ਡਾਇਰੈਕਸ਼ਨਸ ਨੇ ਆਰਗੇਨਾਈਜ਼ ਕ੍ਰਾਈਮ ਤੇ ਨਸ਼ਾ ਵਿਰੁੱਧ ਜ਼ੀਰੋ ਟੋਲਰੈਂਸ ਪਾਲਿਸੀ ਉਹਦੇ ਤਹਿਤ ਪਹਿਲਾਂ ਵੀ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਬੜੀ ਅੱਛੀਆਂ ਕਾਮਯਾਬੀਆਂ ਮਿਲੀਆਂ ਆਰਗੇਨਾਈਜ਼ ਕ੍ਰਾਈਮ ਤੇ ਕ੍ਰਿਮੀਨਲਜ਼ ਦੇ ਖਿਲਾਫ ਬੜਾ ਅੱਛਾ ਐਕਸ਼ਨ ਹੋਇਆ ਪਹਿਲਾਂ ਵੀ ਅੱਛੀਆਂ ਰਿਕਵਰੀਆਂ ਹੋਈਆਂ ਤੋਂ ਇਹਦੇ ਚ ਵੀ ਇੱਕ ਬਹੁਤ ਵਧੀਆ ਕਾਮਯਾਬੀ ਮਿਲੀ ਹੈ ਸਾਡੇ ਸੀਆਈਏ ਦੇ ਜਿਹੜੀ ਟੀਮ ਨੇ ਚਾਰ ਮੁਲਜ਼ਮ ਗ੍ਰਿਫਤਾਰ ਕੀਤੇ ਜਿਹੜੇ ਬੜੇ ਨਟੋਰੀਅਸ ਗੈਂਗਸਟਰਸ ਨੇ ਜਿਨ੍ਹਾਂ ਦਾ ਇੰਟਰ ਸਟੇਟ ਲਿੰਕੇਜ ਹੈ ਉਹ ਕਹਿ ਸਕਦੇ ਆ ਇਹਨਾਂ ਨੂੰ ਗ੍ਰਿਫਤਾਰ ਕਰਕੇ ਪੰਜ ਪਿਸਤਲ ਤੇ ਲਾਈਵ ਕਾਰਟ੍ਰਿਜ ਜਿਹੜਾ ਤੋਂ ਬਰਾਮਦ ਕੀਤੇ ਗਏ ਨੇ ਜਿਨ੍ਹਾਂ ਦੇ ਨਾਮ ਦੇਖੀਏ ਤਾਂ ਇਹਨਾਂ ਦਾ ਕਿੰਟਨ ਹੈ ਸ਼ਿਵਮ ਤੇ ਦੂਜਾ ਹੈਗਾ ਜਸ਼ਨ ਜਸ਼ਨਦੀਪ ਔਰ ਨਵਦੀਪ ਤੇ ਬੋਜਵਲ ਸੋ ਇਸ ਕਰਕੇ ਇਹਦੇ ਵਿੱਚ ਜਿਹੜੀ ਜਿਹਦੇ ਵਿੱਚ ਅਸੀਂ ਡੀਪਲੀ ਇਨਵੈਸਟੀਗੇਟ ਜਦੋਂ ਕੀਤਾ ਦੇਖਿਆ ਕਿ ਸ਼ਿਵਮ ਜਿਹੜਾ ਉਤਰਾਚਲ ਦਾ ਰਹਿਣ ਵਾਲਾ ਉਤਰਾਖੰਡ ਦਾ ਔਰ ਹੁਣੇ ਤੇ ਅਮਰਸਰ ਰਹਿ ਰਿਹਾ ਸਾਡੇ ਚਾਰ ਜਿਹੜੇ ਅਟੈਂਪਟ ਟੂ ਮਰਡਰ ਕੇਸਿਸ ਔਰ ਲੜਾਈ ਝਗੜੇ ਦੇ ਕੇਸਿਸ ਡਰਾਉਨ ਔਨ ਦੇ ਐਕਸਟਰੈਕਸ਼ਨ ਦੇ ਕੇਸਿਸ ਦੇ ਕਾਉਂਟਡ ਸੀਗੇ ਹੈ ਔਰ ਜਦੋਂ ਦਾ ਪਛੋਕੜ ਸਾਰਾ ਫਰੋਆ ਗਿਆ ਇਨਵੈਸਟੀਗੇਸ਼ਨ ਦੇ ਵਿੱਚ ਇਹ ਦੇਖਿਆ ਗਿਆ ਕਿ इंदौर ਦੇ ਵਿੱਚ ਵੀ ਪਹਿਲਾਂ ਫੜਿਆ ਗਿਆ Madhya Pradesh ਦੇ ਵਿੱਚ ਲਾਰੈਂਸ ਬਿਸ਼ਨੋਈ गैंग ਦੇ ਬੰਦਿਆਂ ਨਾਲ ਮਿਲ ਕੇ ਉੱਥੇ ਵੀ ਆਰਮਸ ਸਮਲਿੰਗ ਦੀ ਜਿਹੜਾ ਨੈਟਵਰਕ ਇਹਨਾਂ ਦਾ ਬਸਟ ਹੋਇਆ ਸੀਗਾ ਔਰ ਇਸ ਤੋਂ ਇਲਾਵਾ ਬਾਕੀ ਹੋਰ ਸਟੇਟਾਂ ਦੇ ਵਿੱਚ ਵੀ ਜੇ ਸਾਨੂੰ ਪਤਾ ਲੱਗਿਆ ਜੇ ਮੋਬਲੀ ਪਛਲੇ ਚੱਲ ਰਹੀ ਹੈ ਕਿ ਹੋਰ ਵੀ ਵਾਰਦਾਤਾ ਜਿਵੇਂ ਰੋਬਰੀ ਵਗੈਰਾ ਜਾਂ ਸੈਟਿੰਗ ਇਹ ਲੋਕਾਂ ਨੂੰ ਤਮਕਾ ਹੰਦੀ ਜਾਂ ਗੋਲੀ ਚਰਉਣ ਦੀ ਉਹ ਵੀ ਵਰਦਤਾ ਸਾਹਮਣੇ ਆਈ ਹੈ। ਔਰ ਇਸ ਤੋਂ ਇਲਾਵਾ ਜਿਹੜੀ ਹੁਣ ਇਹਨਾਂ ਦੀ ਮੁੱਢੀ ਪੁੱਛ ਕੇ ਤੋਂ ਗੱਲ ਪਤਾ ਲੱਗੀ ਆ ਦੋ ਆਪਣੇ ਹੋਰ ਬੰਦੇ ਜਿਹੜੇ ਉਹ ਵੀ ਕ੍ਰਿਮੀਨਲ ਬੈਕਗ੍ਰਾਉਂਡ ਦੇ ਨੇ ਉਹਨਾਂ ਦਾ ਇਹ ਮਾਰਡਰ ਪਲਾਨ ਕਰ ਰਹੇ ਸੀਗੇ। ਹੌਣ ਵਾਲੇ ਦਿਨ ਸੋ ਮੈਂ ਸਮਝਦਾ ਕਿ ਸਾਡੀ ਟੀਮ ਨੇ ਜਿਸ ਵਿੱਚ ਡੀਸੀਪੀ ਸਾਡੇ ਰਵਿੰਦਰਪਾਲ ਜੀ ਜਗਮਿੰਦਰ ਜੀ ਸਾਡੇ ਏਡੀਸੀਪੀ ਹਰਬਿੰਦਰ ਜੀ ਏਸੀਪੀ ਸਾਹਿਬ ਅਮੋਲਕ ਦੀ ਟੀਮ ਛੱਡੇ ਇਸ ਪਰ ਤਾਂ ਸੀਆਈਏ ਤੋਂ ਨੇ 3 ਨੇ ਬੜੀ ਬੜੀ ਕੰਮ ਕੀਤਾ ਬੜੀ ਬੜੀ ਅੱਛੀ ਪ੍ਰिवेंशन ਹੋਈ ਹੈ ਅਦਰਵਾਈਜ਼ ਕਿਤੇ ਨਾ ਕਿਤੇ ਕਿਸੇ ਦੀ ਜਾਨ ਵੀ ਨਹੀਂ ਜਾ ਸਕਦੀ ਸੀ ਔਰ ਮਾਰਦੇ ਜੇ ਲੋਕ ਅ ਬਲੈਨ ਕੀਤੇ ਸੀ ਤਾਂ ਨੈਚਰਲੀ ਇਹਨਾਂ ਨੇ ਹੋਰ ਵੀ ਲੋਕਾਂ ਨੂੰ ਇਕੱਠੇ ਕਰਨਾ ਸੀ ਔਰ ਹੋਰ ਵੈਪਨ ਦੇ ਵੀ ਕਨਸਾਈਨਮੈਂਟ ਮਗਾਉਣੇ ਸੀ ਜਿਹੜੀ ਇਹ ਵਾਲੀ ਵੈਪਨ ਦੀ ਕਨਸਾਈਨਮੈਂਟ ਹੈ ਪਤਾ ਲੱਗਿਆ ਲਖਨਊ ਦੇ ਥਰੂ ਇਹਨਾਂ ਨੇ ਹਾਸਲ ਕੀਤੇ ਨੇ ਔਰ ਇਹਨਾਂ ਦੇ ਉੱਤੇ ਅਸੀਂ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ ਹੋਰ ਐਂਗਲ ਵੀ ਇੱਥੇ ਔਰ ਵਾਲੇ ਨੇ ਕੂ ਕਿ ਸਾਡੇ 4 ਕੇਸਾਂ ਜਿਹੜਾ ਮੈਂ ਤੁਹਾਨੂੰ ਦੱਸਿਆ ਅਟੈਂਟੂ ਮਾਰਡਰ ਦੇ ਫਦਰ ਵਗੈਰਾ ਤੇ ਹੋਰ ਏਰੀਆ ਦੇ ਵਿੱਚ ਹੈਗੇ ਆ ਉਹਨਾਂ ਵੀ ਇਹ ਵਾਂਟਡ ਨੇ ਬਾਈ ਨੇ ਸੋ ਇਹਨਾਂ ਦੇ ਉੱਤੇ ਜਿਹੜੀ ਡੀਪਲੀ ਹੋਰ ਇਨਵੈਸਟਿਗੇਟ ਅਸੀਂ ਕਰ ਹਾਂ ਹੋਰ ਕੇਸ ਕਿੰਨੇ ਹੋਏਗਾ 4 ਕੇਸ ਤਾਂ ਹੋਣੇ ਜੀ ਹੋਰ ਬਾਕੀ ਵੀ ਕੇਸ ਅਸੀਂ ਕਢਾ ਰਹੇ ਹਾਂ ਇਹਨਾਂ ਦੇ ਮੈਨੂੰ ਲੱਗਦਾ ਕਾਫੀ ਕੇਸ ਹੋਣਗੇ ਜਿਵੇਂ ਅੰਦਰ ਦਾ ਬਾਕੀ ਸਟੇਟਸ ਦਾ ਜੇ ਸਾਨੂੰ ਡਾਟਾ ਮਿਲਿਆ ਨਹੀਂ ਤੋ ਤਾਂ ਮੈਂ ਇਸੇ ਸਟੇਟਮੈਂਟ ਨਹੀਂ ਦੇਣਾ ਚਾਹੁੰਦਾ ਲੋਕਲ ਤਾਂ ਮੇਰੇ ਖਿਆਲ ਇਹਨਾਂ ਦੇ ਜਿਹੜੇ ਕਿੰਨੇ ਕੇਸ ਨੇ ਲੋਕਲ ਸਾਰਿਆਂ ਕਢਾ ਲੈਣੇ ਸੀ ਨਾ ਇਹ ਰੈਂਸ਼ਲ ਦੀ ਜੀ ਤੇ ਬਾਕੀ ਦੁਸ਼ਮਣੇ ਬਾਕੀ ਲੋਕਾਂ ਦੀ ਸਪਾਰੀ ਤੇ ਤੇ ਇਹਦੇ ਚਾਰਜ ਵੀ ਹੈ ਕੇ ਔਰ ਉਹ ਜਿਹੜਾ ਦੋਸ਼ੀ ਨਵਦੀਪ ਹੈ ਇਹਦੇ ਕੇਸ ਹੈ ਉਜਵਲ ਦੇਤੇ 6 ਕੇਸ ਨੇ ਅਲੱਗ-ਅਲੱਗ ਥਾਣਿਆਂ ਦੇ ਵਿੱਚ ਜਿੱਚ ਪਟਿਆਰਨ ਦੀ ਐਕਟਰੀ ਹੈ ਜਸ਼ਨਦੀਪ ਦੇ ਉੱਤੇ 2 ਕੇਸ ਨੇ ਸ਼ਿਵਮ ਦੇ ਉੱਤੇ 4 ਕੇਸ ਨੇ ਜਿਹੜੇ ਲੋਕਲ ਨੇ ਨਹੀਂ ਦੇਖੋ ਜੀ ਨੌਰ ਜਦੋਂ ਫੜਿਆ ਗਿਆ ਤਾਂ ਉੱਥੇ ਅਸੀਂ ਸਾਰੀ ਉਹਦੀ ਬੈਕਗ੍ਰਾਉਂਡ ਮੰਗਾਈ ਕੇਸ ਦੀ ਔਰ ਇਵਨ ਮੀਡੀਆ ਰਿਪੋਰਟਸ ਵੀ ਮੰਗਾਈਆਂ ਉਹਦੇ 'ਚ ਇਹ ਗੱਲ ਲਿਖੀ ਗਈ ਹੈ ਮਮਾ ਜੀ ਉਹ ਤੇ ਸਪੈਸ਼ਲ ਵੈਰੀਫਾਈ ਕਰ ਰਹੇ ਹਨ ਉਹ ਤੇ ਲੋਕਲ ਪੁਲਿਸ ਇਹ ਅਜੇ ਦੇਖੋ ਇਹ ਗੱਲ ਕਹਿਣੀ ਬੜੀ ਕਸਟਲ ਹੈ ਪੁਰਾਣੀ ਗੱਲ ਤੁਹਾਨੂੰ ਦੱਸੀ ਹੈ ਅੰਦਰ ਦਾ ਉਥੋਂ ਸਾਨੂੰ ਅਜੇ ਉਹਦੀ ਕਨਫਰਮੇਸ਼ਨ ਨਹੀਂ ਹੋਈ ਪਰ ਮੀਡੀਆ ਰਿਪੋਰਟਸ ਤੇ ਬਾਕੀ ਜਿਹੜੀ ਸੋਸ਼ਲ ਮੀਡੀਆ ਤੋਂ ਸਾਨੂੰ ਪਤਾ ਲੱਗਿਆ ਉਹਦੇ ਚ ਬਕਾਇਦਾ ਪੁਲਿਸ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਸੀ ਕਿ ਉਸ ਗੈਂਗ ਨਾਲ ਵੜ ਕੇ ਆਰਮਡ ਰੈਕੇਟ ਜਿਹੜਾ ਉਥੇ ਚਲਾਇਆ ਜਾ ਰਿਹਾ ਸੀਗਾ ਉਹ ਚ ਇਹ ਮੁੰਡਾ ਦਾ ਸ਼ਿਵਮ ਹੈ ਇੱਕ ਕ੍ਰਿਮੀਨਲ ਵੀ ਉਹਦੇ ਚ ਸ਼ਾਮਲ ਸੀ ਹਾਂ ਪਿਛੋਤਰਾ ਖਾਂਦਾ ਨਹੀਂ ਹੁਣ ਇੱਥੇ ਰਹਿ ਰਿਹਾ ਆਪਣੇ 88 ਫੁੱਟ ਰੋਡ ਲక్ష్ਮੀ ਨਿਵਾਸ ਮੇਜਾ ਰੋਡ ਅੰਮ੍ਰਿਤਸਰ ਬਰਨ ਦੇ ਇਸ ਪੱਲੇ ਰਿਪੋਰਟ ਆ ਰਹੀ ਪਾਸੇ ਕਿ ਇਹ ਸਰੀਕੀ ਕਿ ਦੇਖੋ ਮਾਹੌਲ ਖਰਾਬ ਕਰਨ ਵਾਲੀ ਗੱਲ ਨਾਲੋਂ ਜ਼ਿਆਦਾ ਕ੍ਰਿਮੀਨਲ ਐਂਗਲ ਤੇ ਆਰਗੇਨਾਈਜ਼ ਕ੍ਰਾਈਮ ਐਂਗਲ ਇਸ ਕੇਸ ਦੇ ਵਿੱਚ ਜ਼ਿਆਦਾ ਪਰ ਸਿਲ ਪੰਜ ਵੈਪਨਸ ਦੀ ਰਿਕਵਰੀ ਹੋਣੀ ਆਈ ਫੀਲ ਇਟ ਇਜ਼ ਅ ਵੈਰੀ ਗੁੱਡ ਨਿਊਜ਼ ਬਾਕੀ ਬਾਤ ਦੀ ਪਾਰਦਾਤ ਨਹੀਂ ਕਿਉਂਕਿ ਉਹ ਸਾਰੀਆਂ ਘਟਾਰੇ ਸਦਰ ਦੀਆਂ ਆ ਗਿਆ ਹੋ ਰਹਿ ਗਈਆਂ ਜਿਹੜਾ ਵਾਂਟਡ ਨੇ ਉਹ ਜਦਾ ਅਟੈਂਪਟ ਟੂ ਮਰਡਰ ਹੈ ਲੜਾਈ ਝਗੜੇ ਔਰ ਆਰਮ ਜੈਟ ਦੀ ਗੋਲੀਆਂ ਵਗੈਰਾ ਚਲਾਈ ਹੈ ਦੇਖੋ ਇਹਦੇ ਤੇ ਮੈਨੂੰ ਉਮੀਦ ਹੈ ਕਿ ਦੋ ਚਾਰ ਬੰਦੇ ਇਹਨਾਂ ਦੇ ਹੋਰ ਅਸੀਂ ਫੜਾਂਗੇ ਆਉਣ ਵਾਲੇ ਦਿਨ ਚ ਔਰ ਉਹਨਾਂ ਜੋ ਹੋਸਾ ਦਾ ਰਿਕਵਰੀ ਵੀ ਹੋਵੇ ਇਹ ਤੋਂ ਬਿਲਕੁਲ ਇਹਦਾ ਗੱਲ ਕਰਦੇ ਮਿਲਗੇ ਤੇ ਬਰਾਤ ਪੁਰਾਣਾ ਹੀ ਦੇਖੋ ਤੇ ਲੋਕਲ ਨੇ ਤਿੰਨ ਬੰਦੇ ਦਾ ਇਹ ਚੌਥਾ ਬੰਦਾ ਜਿਹੜਾ ਸ਼ਿਵਮ ਹੈ ਇਹ ਪੁਰਾਣਾ ਗੈਂਗਸਟਰ ਹੈ ਇਹਨਾਂ ਨੇ एक्चुअली ਉਹਨਾਂ ਨੂੰ ਨਾਲ ਆਪਣੇ ਜੋੜ ਲਿਆ ਤੇ ਉਹਨਾਂ ਦਾ ਅਸਰ ਕਰਨਾ ਬਣ ਗਿਆ ਹੈ ਤੇ ਗਿਫਤਾਰੀ ਕਿਹਨਾਂ ਜਗ੍ਹਾ ਤੋਂ ਹੋਈ ਤੇ ਗੀਟ ਐਵਨਿਊ ਦੇ ਏਰੀਆ ਚੋਂ ਕੀਤੀ ਗਈ ਸੀ ਆਈਐਸਟਾਫ ਵੱਲੋਂ ਔਰ ਸੀਕ੍ਰਟ ਇਨਫੋਰਮੇਸ਼ਨ ਦੇ ਉੱਤੇ ਕੇਸ ਰਿਸਟਰ ਕੀਤਾ ਗਿਆ ਨਸ਼ੇ ਵਾਲੀ ਗੱਲ ਨਹੀਂ ਹੈ ਜੇ ਕੋਈ ਆਈ ਸਾਹਮਣੇ ਆਰਗੇਨਾਈਜ਼ ਕ੍ਰਾਈਮ ਤੇ ਕੈਂਸਰ ਨੋਟੋਰੀਅਸ ਇਹ ਮੰਨੀ ਜਾ ਸਕਦੇ ਨੇ ਪਰ ਉਹ ਉਮਰ ਤਾਂ ਇਹਨਾਂ ਦੀ ਜਿਹੜੀ ਹੈ ਜੀ ਨਵਦੀਪ 25 ਸਾਲ ਦਾ ਜੀ ਹਜਵਲ ਹਨ 24 ਸਾਲ ਦਾ ਜਸ਼ਨਦੀਪ 22 ਸਾਲ ਦਾ ਔਰ ਸ਼ਿਵਮ ਜਿਹੜਾ 24 ਸਾਲ ਦਾ ਸਾਰੇ ਮੇਜਰ ਨੇ ਜੀ ਇਹਨਾਂ ਨੂੰ ਰਾਜਕੀਤੀ ਲੱਗੀ ਸਿਰਫ ਇਹਨੂੰ ਔਰ ਨਾ ਦੇ ਚੱਕਰ ਨਾਲ ਲੱਗ ਕੇ ਯਾਰ ਪੈਸਾ ਵੀ ਉਹ ਮਿਲਦਾ ਦੇਖੋ ਅਸਰ ਜਦੋਂ ਮੈਂ ਇਹ ਤਾਂ ਗੱਲ ਬੜੀ ਕਲੀਅਰ ਹੈ ਕਿ ਕ੍ਰਾਈਮ ਦੀ ਦੁਨੀਆ ਚ ਜਦੋਂ ਕੋਈ ਵੀ ਕ੍ਰਿਮੀਨਲ ਪੈਰ ਰੱਖਦਾ ਇੱਕ ਤਾਂ ਉਹ ਮੈਂ ਸਮਝਦਾ ਕਿ ਕ੍ਰਿਮੀਨਲ ਪ੍ਰਵ੍ਰਤੀ ਮਾਈਂਡ ਚ ਹੁੰਦੀ ਹੈ ਔਰ ਜਦੋਂ ਬਾਰ-ਬਾਰ ਬੰਦਾ ਜੇਲ੍ਹ ਜਾਇਆ ਹੁੰਦਾ ਉੱਥੇ ਹੋਰ ਕਨੈਕਸ਼ਨ ਮਿਲ ਜਾਂਦੇ ਆ ਤੇ ਉਹ ਉਸ ਦੇ ਵਿੱਚ ਉਸ ਕੰਮ ਦੇ ਵਿੱਚ ਹੋਰ ਡੀਪ ਫਸਦਾ ਜਾਂਦਾ ਔਰ ਨੈਚਰਲੀ ਉਹਨੂੰ ਕੋਈ ਨਾ ਕੋਈ ਕਿੱਕ ਤਾਂ ਮਿਲਦੀ ਹੈ ਜਿਹੜੇ ਵੈਪਨ ਦੇ ਸ਼ੌਕੀਨ ਨੇ ਜਾਂ ਉਹ ਲੋਕਾਂ ਦੇ ਵਾਰਦਾਤ ਕਰ ਰਹੇ ਨੇ ਲੋਕ ਪਰ ਮਰਡਰ ਦਾ ਪਲਾਨ ਕਰ ਰਹੇ ਨੇ ਥੈਟ ਮੀਨਸ ਬੰਦੇ ਹਾਰਡਨ ਤੇ ਹਾਰਡਨੈਕਸ ਨੇ ਉਹ ਮਰਡਰ ਨੇ ਪਲਾਨ ਕੀਤਾ ਜਿਹੜਾ ਮਰਡਰ ਤਾਂ ਉਹ ਪੂਰਾ ਜਿਹੜਾ ਮਰਡਰ ਹੋਣਾ ਉਹ ਆਪਾਂ ਉਹਨੂੰ ਅਸੀਂ ਕਰਦੇ ਕਰਾਗੇ ਹਾਂਜੀ ਹਾਂਜੀ ਬਿਲਕੁਲ ਅਸੀਂ ਉਸੇ ਵੀ ਕੰਮ ਕਰ ਰਹੇ ਹਾਂ ਉਸ ਹਰ ਗੱਲ ਅਸੀਂ ਜਾਣਰ ਅਰਲੀ ਮੈਂ ਨਾਮ ਜਾਣਦੇ ਨਹੀਂ ਲੈ ਰਿਹਾ ਵਿਕਟਮ ਦਾ ਫਿਰ ਹੋਰ ਲੋਕ ਕਰਨਾ ਜਾਂਦੇ ਬਟ ਡੈਫੀਨਟਲੀ ਉਹ ਪ੍ਰੀਵੈਂਟ ਹੋਇਆ ਕਰਾਈ ਔਰ ਜਿਹੜਾ ਉਹਦੇ ਨਾਲ ਤੁਹਾਨੂੰ ਪਤਾ ਕਿ ਵੈਲਿਊਅਬਲ ਜਿਹੜੀ ਜਾਨ ਹੈ ਹਿਊਮਨ ਲਾਈਫ ਬੜੀ ਇੰਪੋਰਟੈਂਟ ਆ ਉਹ ਬਚਦੀ ਹੈ ਔਰ ਉਸ ਤੋਂ ਇਲਾਵਾ ਵੈਸੇ ਵੀ ਮਹੌਲ ਖਰਾਬ ਹੁੰਦਾ ਕਿਸੇ ਵੀ ਏਰੀਆ 'ਚ ਹੋਵੇ ਜਿੰਨਾ ਅਲਰੇਡੀ ਕਿੰਨੀ ਹੈ ਹਾਂਜੀ ਇਹਦੇ ਬਾਰੇ ਦੀ ਗੱਲ ਕੀਤੀ ਕਿੰਨਾ ਵੱਡਾ ਫਾਇਦਾ ਕੀਤਾ ਉਹ ਬੰਦੇ ਦਾ ਵੀ ਕ੍ਰਿਮੀਨਲ ਬੈਕਗਰਾਉਂਡ ਹੈ ਜੀ ਤੇ ਬਟ ਫਿਰ ਵੀ ਦੇਖੋ ਸਟੇਟ ਦਾ ਤਾਂ ਕੰਮ ਇਹੀ ਹੈ ਕਿ ਕਿਸੇ ਦੀ ਵੀ ਜਾਨ ਬਚਾਉਣੀ ਜੇ ਸਮੇਂ 'ਤੇ ਗੱਲ ਆਉਂਦੀ ਹੈ ਤਾਂ ਅਸੀਂ ਉਹ ਪ੍ਰਬੰਧ ਕਰਨੇ ਹੁੰਦੇ ਆਂ। ਇਹ ਵੀ ਕਿਸੇ ਵਾਰ ਕਰਦੇ ਤਾਂ ਉਹ ਜੁੜੇ ਹੋ ਜਾਂਦੇ ਆਂ। ਛੋੜੇ ਤਾਂ ਇੱਕੋ ਜਗ੍ਹਾ ਤੋਂ ਗਏ। ਦੇਖੋ ਇਹੀ ਤਾਂ ਪੁਲਿਸ ਦੀ ਸਮਾਰਟਨੈਸ ਹੁੰਦੀ ਹੈ। ਕ੍ਰਿਮੀਨਲ ਨੇ ਆਪਣੇ ਬਚਣਾ ਹੁੰਦਾ ਪੁਲਿਸ ਨੇ ਫੜਨਾ ਹੁੰਦਾ। ਅਕਸਰ ਕਿ ਪੂਰੇ ਦੇਸ਼ ਚ ਭੱਜਦੇ ਨੇ ਦੇਸ਼ ਨਹੀਂ। ਹਾਂਜੀ देखो ये दोहर वाला तो सामने आ गया सानू पता लग गया कोई नॉर्थ ईस्ट ਦੇ ਵਿੱਚ ਵੀ ਹੈ ਪਰ ਮੈਂ ਉਹਦੇ ਬਾਰੇ ਅਜੇ ਜਿੰਦਰ ਪੁਸ਼ਟੀ ਨਹੀਂ ਹੁੰਦੀ ਤੁਹਾਨੂੰ ਪ੍ਰੈਸ ਰੋਡ ਦੇ ਵਿੱਚ ਜਦੋਂ ਸਾਨੂੰ ਪੁਸ਼ਟੀ ਹੋਊਗੀ ਤੁਹਾਡੇ ਨਾਲ ਸ਼ੇਅਰ ਕੀਤਾ ਜਾਏ ਹਾਂ ਇੰਟਰ ਸਟੇਟ ਹੈ ਜੀ ਡੈਫੀਨਿਟਲੀ ਹੋਰ ਰੈਕਸ਼ਨ ਬਾਕੀ ਸਟੇਟਸ ਵੀ ਕਲੀਅਰ ਹੋਏ थैंक यू ਜੀ